ਪੂਰੇ ਪੰਜਾਬ ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ ਨੈਕਸਟ 24 ਪੰਜਾਬ نیوز ਚੈਨਲ ਦੇ ਦਰਸ਼ਕਾਂ ਨੂੰ ਪਿਰਪੇ ਸਸ਼ਕਲ ਸਾਡੇ ਚਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ ਤਨਵਲ ਤੋਂ ਹੱਦ ਦੇ ਅਦੀਨ ਪਿੰਡ ਮਹਿਮੂਦਪੁਰਾ ਵਿਖੇ ਇੱਕ ਔਰਤ ਨਾਲ ਘਰ ਵਿੱਚ ਦਾਖਲ ਹੋ ਕੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਪੱਤਰਕਾਰ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਔਰਤ ਮਨਜੋਤ कौर ਨੇ ਦੱਸਿਆ ਕਿ ਬੀਤੇ ਕੱਲ ਉਹਨਾਂ ਦੇ ਪਰਿਵਾਰਕ ਮੈਂਬਰ ਕਿਸੇ ਜ਼ਰੂਰੀ ਕੰਮ ਲਈ ਬਾਹਰ ਗਏ ਹੋ ਸਨ ਇਸ ਗੱਲ ਦਾ ਫਾਇਦਾ ਚੁੱਕਦੇ ਹੋਏ ਪਿੰਡੇ ਹੀ ਰਹਿਣ ਵਾਲੇ ਗੁਰਨਾਲ ਸਿੰਘ ਨਾਮਕ ਵਿਅਕਤੀ ਆਪਣੇ ਕਿਸੇ ਸਾਥੀ ਨਾਲ ਘਰ ਵਿੱਚ ਦਾਖਲ ਹੋ ਗਿਆ ਅਤੇ ਔਰਤ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਪੀੜਤ ਔਰਤ ਨੇ ਕਿਹਾ ਕਿ ਉਹਨਾਂ ਦੋਨਾਂ ਦੇ ਮੂੰਹ ਮੌਫਲ ਨਾਲ ਟਕੇ ਹੋਏ ਸਨ ਜਦੋਂ ਉਹ ਮੇਰੇ ਨਾਲ ਜ਼ਬਰਦਸਤੀ ਕਰਨ ਲਈ ਕੋਸ਼ਿਸ਼ ਕਰ ਰਹੇ ਸਨ ਤਾਂ ਮੈਂ ਇੱਕ ਲੜਕੇ ਦੇ ਮੂੰਹ ਤੋਂ ਮੌਫਲ ਖਿੱਚ ਕੇ ਲਾ ਦਿੱਤਾ ਜਿਸ ਤੋਂ ਮੈਨੂੰ ਪਤਾ ਲੱਗਾ ਕਿ ਉਹ ਪਿੰਡ ਦਾ ਹੀ ਰਹਿਣ ਵਾਲਾ ਗੁਰਲਾਲ ਸਿੰਘ ਨਾਮਕ ਵਿਅਕਤੀ ਸੀ ਇਸ ਤੋਂ ਬਾਅਦ ਉਹ ਵਿਅਕਤੀ ਵੱਲੋਂ ਮੇਰੇ ਮੈਨੂੰ ਫਾ ਵੀ ਦੇਣ ਦੀ ਕੋਸ਼ਿਸ਼ ਕੀਤੀ ਗਈ ਅਤੇ ਮੇਰੇ ਉੱਤੇ ਕਾਚੂਆਂ ਨਾਲ ਹਮਲਾ ਵੀ ਕੀਤਾ ਗਿਆ ਇਸ ਦੌਰਾਨ ਮੇਰੇ ਵੱਲੋਂ ਚਿਕਚਕੜਾ ਪੌਂਤੇ ਗੁਰਲਾਲ ਸਿੰਘ ਅਤੇ ਉਸ ਦਾ ਸਾਥੀ ਕੰਨ ਟੱਪ ਕੇ ਫਰਾਰ ਹੋ ਗਏ ਅਤੇ ਜਦੋਂ ਸਾਡੀ ਪੱਤਰਕਾਰਾਂ ਦੀ ਟੀਮ ਨੇ ਪੁਲਿਸ ਕਰਮਚਾਰੀ ਨਾਲ ਗੱਲਬਾਤ ਕੀਤੀ ਤਾਂ ਕੀ ਕਹਿੰਦੇ ਨਾ ਜਰਾਸ ਤੁਸੀਂ ਆਪ ਹੀ ਸੁਣ ਲਵੋ ਇਸ ਰਿਪੋਰਟ ਦੇ ਜ਼ਰਗੇ ਤੁਸੀਂ ਵੀ ਦੇਖੋ ਅਮਰਕੋੜ ਤੋਂ ਗੁਰਕੀਰਤ ਸਿੰਘ ਦੀ ਵਿਸ਼ੇਸ਼ ਰਿਪੋਰਟ ਕਿਹੜੇ ਪਿੰਡ ਦੇ ਰਹਿਣ ਵਾਲੇ ਜੀ ਮਹਿਮੂਦਪੁਰਾ ਤੇ ਤੁਹਾਡੇ ਹਸਬੰਦ ਦਾ ਨਾਮ ਕੀ ਹੈ ਕੁਲਦੀਪ ਸਿੰਘ ਇਹ ਭੈਣ ਜੀ ਜਿਹੜੇ ਤੁਹਾਡੇ ਸੱਟ ਲੱਗੀ ਆ ਇਹ ਕੀ ਗੱਲ ਹੋਈ ਆ ਕੀ ਪੂਰਾ ਮਾਮਲਾ ਜੀ ਸਰ ਕੱਲ ਮੈਂ ਦੁਪਹਿਰ 2 ਵਜੇ ਕਰ ਗੱਲੀ ਸੀਗੀ ਤੇ ਦੋ ਮੁੰਡੇ ਅਚਾਨਕ ਸਾਡੇ ਘਰ ਕੰਦ ਟੱਪ ਕੇ ਆ ਗਏ ਤੇ ਉਹਨਾਂ ਨੇ ਮੇਰੇ ਨਾਲ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ ਮਾਰਕੁੱਟ ਕੀਤੀ ਹੱਥੀ ਪੈ ਬਹੁਤ ਜ਼ਿਆਦਾ ਗਲਤ ਕੀਤਾ ਮੈਂ ਮੈਂ ਵੀ ਉਹਨਾਂ ਨੂੰ ਅੱਗੋਂ ਮਾਰਿਆ ਤੇ ਹੈਗਾ ਸੀ ਲੇਕਿਨ ਫਿਰ ਵੀ ਉਹ ਮੇਰੇ ਇੰਨੀਆਂ ਸੱਟਾਂ ਲਾ ਕੇ ਗਏ ਕਾਚੂ ਨਾਲ ਤੇ ਮਾਰੇ ਗੁੱਟ ਵੀ ਵਾਵਾ ਕੀਤੀ ਫਿਰ ਮੈਂ ਉਹਦੇ ਚਪੇੜ ਮਾਰੀ ਤੇ ਉਹਦੇ ਮੂੰਹ ਤੋਂ ਖੁੱਲ ਗਿਆ ਮਫਰਲ ਹੁੰਦਾ ਤੇ ਮੈਂ ਉਹਨੂੰ ਪਛਾਣ ਵੀ ਲਿਆ ਸੀ ਉਹ ਸਾਡੇ ਘਰ ਦੇ ਲਾਗੇ ਦਾ ਰਹਿਣ ਵਾਲਾ ਹੈ ਇਹ ਨਾ ਜੀ ਉਹਦਾ ਉਹਦਾ ਨਾਮ ਗੁਰਲਾਲ ਆ ਉਹ ਦੋ ਟਾਈਮ ਪਹਿਲਾਂ ਵੀ ਮੈਨੂੰ ਧਮਕੀ ਦੇ ਚੁੱਕਾ ਹੈ ਕੀ ਕਾਦੀ ਧਮਕੀ ਦਿੱਤੀ ਉਹਨੇ ਮਾਰਨ ਦੀ ਧਮਕੀ ਦਿੱਤੀ ਆ ਤੇ ਉਹਨੇ ਇਹ ਵੀ ਕੱਲ ਬੋਲਿਆ ਕਿ ਜਿਸ ਜੋ ਜਿਸ ਤਰ੍ਹਾਂ ਮੈਂ ਪਹਿਲਾਂ ਉਹਨੂੰ सोनू ਨੂੰ ਮਾਰਿਆ ਉਸ ਤਰ੍ਹਾਂ ਹੀ ਤੈਨੂੰ ਮਾਰੂੰਗਾ ਅਚਾਈ सोनू ਕੌਣ ਹੈ ਜੀ सोनू ਮੇਰੇ ਹਸਬੰਡ ਸੀ ਉਹਦੀ ਵੀ ਐਕਸੀਡੈਂਟ ਵਿੱਚ ਡੈਥ ਹੋ ਗਈ ਸੀ ਲੇਕਿਨ ਉਹਦੇ ਕੋਈ ਰਗੜ ਜਾਂ ਕੋਈ ਉਹਦੇ ਹੋਰ ਛੱਟ ਨਹੀਂ ਸਿਰਫ ਨਾਰਮਲ ਜੀ ਇੰਨੀ ਕਿ ਜਿੰਨੀ ਕਿ ਮੇਰੇ ਮੱਥੇ ਤੇ ਸਾਟ ਇੰਨੀ ਕੀ ਹੁੰਦੇ ਸੀ ਇਹਦੀ ਕੀ ਵਜ੍ਹਾ ਆ ਕੇ ਗੰਦ ਟੱਪ ਕੇ ਤੇ ਤੁਹਾਡੇ ਗੱਲ ਪਏ ਆ ਤੁਹਾਡੇ ਸੱਟਾਂ ਲਾਈਆਂ ਕੀ ਕਾਰਨ ਹੈ ਇਹਦਾ ਪਤਾ ਨਹੀਂ ਪਹਿਲਾਂ ਇਹ ਮੈਨੂੰ ਤੰਗ ਹੀ ਕਰਦੇ ਰਿਹਾ ਵੀ ਮੇਰੇ ਨਾਲ ਗੱਲ ਕਰ ਅੱਛਾ ਜੀ ਹਾਂਜੀ ਮੈਨੂੰ ਨੰਬਰ ਦਿੰਦਾ ਸੀ ਆਪਦਾ ਤੇ ਮੈਂ ਉਹਨੂੰ ਮਾਰਿਆ ਗੋ ਤੇ ਉਹਨੇ ਵੀ ਮੈਨੂੰ ਮਾਰਿਆ ਪਹਿਲਾਂ ਵੀ ਤੁਹਾਡੇ ਨਾਲ ਕੋਈ ਉਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ ਜੀ ਨਹੀਂ ਪਹਿਲਾਂ ਹਰਕਤ ਇਦਾਂ ਦੀ ਨਹੀਂ ਸੀ ਕੀਤੀ ਪਰ ਉਦਾਂ ਜਦੂ ਲੰਘਦੇ ਆਉਂਦੇ ਤੰਗ ਕਰਦਾ ਸੀ ਇਦਾਂ ਇਸ਼ਾਰੇ ਕਰਦਾ ਸੀ ਗਲਤ ਇੰਨੀ ਜਿਆਦੀ ਵੱਡੀ ਹਰਕਤ ਨਹੀਂ ਕੀਤੀ ਕਿ ਘਰ ਤੱਕ ਨਹੀਂ ਸੀ ਆਇਆ ਲੇਕਿਨ ਕੱਲ ਉਹ ਘਰ ਆਇਆ ਕੱਲ ਘਰ ਆ ਕੇ ਉਹਨੇ ਐਦਾਂ ਕੀਤਾ ਤੇ ਬਾਅਦ ਵਿੱਚ ਕੀ ਵੈਸੇ ਭੱਜ ਗਿਆ ਜਾਂ ਕੋਈ ਲੱਗਿਆ ਹੋਇਆ ਕੀ ਗੱਲ ਹੋਈ ਉਸ ਤੋਂ ਬਾਅਦ ਜਦੋਂ ਮੇਰੇ ਉਹਨਾਂ ਨੇ ਸੱਟ ਲਾਈ ਤਾਂ ਉਹ ਸਾਡੀ ਗੰਦ ਟੱਪ ਕੇ ਭੱਜ ਗਏ ਕਿਉਂਕਿ ਮੈਂ ਫੋਨ ਲਾ ਦਿੱਤਾ ਤੇ ਬਾਹਰ ਗਲੀ ਵਿੱਚ ਵੀ ਕਿਸੇ ਦੇ ਆਉਣ ਦੀ ਆਵਾਜ਼ ਆਈ ਤੇ ਉਹਨਾਂ ਨੂੰ ਲੱਗਾ ਕਿ ਸਾਡੇ ਘਰ ਕੋਈ ਆਉਂਦਿਆ ਫਿਰ ਉਹ ਸਾਡੇ ਪਿਛਲੀ ਸਾਈਡ ਵਾਲੀ ਛੋਟੀ ਗੰਦ ਉਧਰ ਦੀ ਟੱਪ ਕੇ ਭੱਜ ਗਏ ਮੈਂ ਉਹਨਾਂ ਦੇ ਪਿੱਛੇ ਵੀ ਭੱਜੀ ਸੀ ਕਿੰਨੀ ਵਾਰ ਕਿ ਸੱਟਾਂ ਲਗੀਆਂ ਤੁਹਾਡੇ ਜੀ ਮੇਰੇ ਮੱਥੇ ਉੱਪਰ ਵੀ ਚਾਕੂ ਮਾਰੇ ਸਿਰ ਉੱਪਰ ਵੀ ਤੇ ਗੱਲ ਵਿੱਚ ਵੀ ਸਾਰੇ ਚਾਕੂ ਮਾਰੇ ਆ। ਫਾਦ ਗਰਲਾਣਾ ਦੱਸਿਆ ਤੁਸੀਂ? ਹਾਂਜੀ। ਤੇ ਦੂਜੇ ਦੂਜੇ ਮੁੰਡੇ ਦੀ ਆਈ ਪਛਾਣ ਕੋਈ? ਨਹੀਂ ਦੂਸਰੇ ਦੀ ਨਹੀਂ ਪਛਾਣ ਆਈ ਉਹਨੇ ਵੀ ਮੂੰਹ ਬੰਨਿਆ ਸੀ ਗੱਲ ਇੱਕਨ ਉਹਦੀ ਮੈਨੂੰ ਕੋਈ ਪਛਾਣ ਨਹੀਂ ਆਈ। ਅੱਛਾ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ? ਹੁਣ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ ਜੋ ਵੀ ਬਦਤਮੀਜ਼ੀ ਹੋਈ ਆ ਮੈਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਇਹਦਾ। ਚਲੋ। ਜੇ ਇਹ ਪੁਲਿਸ ਦੇ ਜਿਹੜੀ ਦਰਖਾਸਤ ਦਿੱਤੀ ਮੈਂ ਜੀ ਤੁਸੀਂ? ਹਾਂਜੀ। ਕੀ ਅਜੇ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਹਜੇ ਤੱਕ ਨਹੀਂ ਕੋਈ ਕਾਰਵਾਈ ਹੋਈ ਅੱਛਾ ਜੀ ਹਾਂਜੀ ਕੀ ਮੰਗਿਆ ਕਾਰਵਾਈ ਦੇ ਪ੍ਰਤੀ 代表 ਦੀ ਮੰਗ ਇਹ ਹੀ ਆ ਕਿ ਹੁਣ ਉਹਨਾਂ ਤੋਂ ਮੇਰੀ ਜਾਨ ਨੂੰ ਖਤਰਾ ਹੈ ਉਹ ਕੁਝ ਵੀ ਕਰ ਸਕਦੇ ਆ ਤੇ ਮੈਨੂੰ ਆਪਣੇ ਭਵੇਖ ਲਈ ਅੱਗੇ ਵੀ ਮਤਲਬ ਉਹਨਾਂ ਤੋਂ ਸੇਫਟੀ ਚਾਹੀਦੀ ਆ ਤੇ ਜੇ ਪੁਲਿਸ ਨਹੀਂ ਵੀ ਕੋਈ ਐਕਸ਼ਨ ਲਊਗੀ ਅਸੀਂ ਉਸ ਤੋਂ ਵੀ ਉੱਪਰ ਕਰਾਂਗੇ ਲੇਕਿਨ ਮੈਨੂੰ ਇਨਸਾਫ ਚਾਹੀਦਾ ਪੂਰਾ ਕਮਲਕੀਰ ਸਿੰਘ ਮਹਿਮੂਦ ਪਰੇ ਤੋਂ ਇਹ ਜਿਹੜੇ ਐਡਮਿਟ ਨਹੀਂ ਕਰਾ ਲਾ ਹਸਪੀਟਲ ਦੇ ਵਿੱਚ ਕੀ ਲੱਗਦੇ ਸਾਡੇ ਮੇਰੀ ਘਰ ਵਾਲੀ ਹੈ ਕੀ ਨਾਮ ਹੈ ਉਹਦਾ ਮਨਜੋ ਸਿੰਘ ਇਹ ਵੀ ਜੀ ਪੂਰਾ ਵਾਕਿਆ ਹੈ ਕੀ ਗੱਲਬਾਤ ਹੋਈ ਹੈ ਕੀ ਮਾਨਾ ਜੀ ਪਾਜੀ ਪਤਾ ਨਹੀਂ ਹੈ ਪੱਲਾ ਮੁੰਡਾ ਏ ਛੇੜਖਾਨੀ ਕਰਦਾ ਸੀਗਾ ਇਹ ਗੁਰਲਾਲ ਪਾਜੀ ਤੇ ਇਦਾਂ ਛੇੜਖਾਨੀ ਕਰਦਾ ਸੀ ਤੇ ਮੈਂ ਨਾ ਮੈਂ ਜਾਣਦਿਆ ਸੀਗਾ ਤੇ ਪਛਾਣ ਚ ਨਹੀਂ ਆਉਂਦਾ ਸੀ ਪਹਿਲਾਂ ਇਹਨੇ ਛੇੜਖਾਨੀ ਕੀਤੀ ਤੇ ਮੁੜ ਕੇ ਜਦੋਂ ਚਾਰ ਪੰਜ ਦਿਨ ਪੈ ਗਏ ਤੇ ਫਿਰ ਉਹਦੋਂ ਬਾਅਦ ਚ ਅਸੀਂ ਜਾਣਦੇ ਤੇ ਬਾਅਦ ਚ ਪਛਾਣ ਚ ਆਇਆ ਤੇ ਫਿਰ ਮੇਰੀ ਘਰ ਦੀ ਨੇ ਕਿਹਾ ਵੀ ਉਹ ਮੁੰਡਾ ਖਲੋਤਾ ਹੈ ਅੱਛਾ ਜੀ ਤੇ ਮੈਂ ਮੁੜ ਕੇ ਮੋਟਰਸਲ ਖਲਾਰ ਕੇ ਤੇ ਫਿਰ ਮੈਂ ਵੇਖ ਕੇ ਆਇਆ ਅਰੇ ਪਹਿਲਾਂ ਤੁਹਾਡੀ ਵਾਈਫ ਨਾਲ ਜੋ ਛੇੜਖਾਨੀ ਉਹਨਾਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਸਾਡੇ ਨਾਲ ਇਹੋ ਜਿਹੀ ਹਰਕਤਾਂ ਕਰਦਾ ਹੈ ਹਾਂਜੀ ਘਰੇ ਜਾ ਕੇ ਮੰਮੀ ਗਈ ਆ ਮੰਮੀ ਗਿਆ ਸਾਰੇ ਸਾਰੇ ਜੀ ਅਹੀਂ ਗਏ ਆ ਤੇ ਘਰੇ ਜਾ ਕੇ ਆ ਕੇ ਆਏ ਆ ਇੱਕ ਰੀ ਤੇ ਦੂਜੇ ਦਿਨ ਮਿਲ ਕੇ ਇਹਨਾਂ ਨੇ ਗਲਤ ਮਿਲ ਕੇ ਕਾਰਵਾਈ ਕੀਤੀ ਇਹ ਕਹਿੰਦਾ ਗਰਲਾਲ ਨੇ ਹਾਂਜੀ ਹਾਂਜੀ ਗਰਲਾਲ ਹਾਂਜੀ ਹੋਰ ਮੁੰਡਾ ਪਤਾ ਨਹੀਂ ਕਿਹੜਾ ਸੀ ਉਹਦਾ ਨਹੀਂ ਪਤਾ ਅੱਛਾ ਜੀ ਹਾਂਜੀ ਤੇ ਉਦੋਂ ਤੁਸੀਂ ਕਿਥੇ ਗਏ ਹੋਏ ਸੀ ਅਸੀਂ ਭਾਜੀ ਕੰਮ ਤੇ ਗਏ ਸੀਗੇ ਤੇ ਇਦਾਂ ਕੰਮ ਤੇ ਗਏ ਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਤੇ ਹਰਫਲੀ ਪਈ ਸੀ ਤੇ ਉਹਨਾਂ ਨੇ ਫੋਨ ਲਾ ਕੇ ਤਾਂ ਜਦੋਂ ਇਹਨਾਂ ਨਾਲ ਮਿਲ ਕੇ ਵਾਰਤਾਤ ਹੋਣਦੀ ਸੀ ਆਗੇ ਤੁਸੀਂ ਵੇਖਿਆ ਕਿੰਨੀਆਂ ਕਿਨਾਂ ਸੱਟਾਂ ਹੀ ਕੀ ਗੱਲ ਹੈ ਭਾਜੀ ਉਹਨਾਂ ਦੇ ਬਾਵਾ ਸੱਟਾਂ ਹੀ ਮਿਲ ਕੇ ਗੱਲ ਘੁੱਟਦੇ ਪਹਿਲਾਂ ਗੱਲ 'ਚ ਪਰਨਾ ਪਾਇਆ ਸੀਗਾ ਤੇ ਮੁੜ ਕੇ ਬਾਅਦ 'ਚ ਉਹਨਾਂ ਨੇ ਜਦੋਂ ਗੱਲ 'ਚ ਪਰਨਾ ਪਾਇਆ ਮੇਰੇ ਨਾਲ ਦੀ ਲੱਤ ਮਾਰੀ ਨਾਲ 'ਚ ਫੇਰ ਉਹਨਾਂ ਛੱਡ ਗੱਟਾ ਤੇ ਫੇਰ ਉਹਨੇ ਮੁੰਡੇ ਨੂੰ ਫੜ ਲਿਆ ਤੇ ਉਹਨੇ ਮੁੜ ਕੇ ਕਾਚੂ ਮਾਰ ਗੱਟਾ ਸਿਰ 'ਚ ਅੱਛਾ ਹਾਂਜੀ ਹਾਂਜੀ ਮਾਦਾ ਕੀ ਨਾਂ ਤੁਹਾਡਾ ਕਰਮਜੀਤ ਕਿਹੜਾ ਪਿੰਡ ਜੀ ਮੈਮੋਦਪੁਰ ਇਹ ਜਿਹ ਅੱਛਾ ਇਹਨਾਂ ਦੇ ਨਾਲ ਕੋਈ ਨੌਜਵਾਨ ਗੁਰਲਾਬ ਸਿੰਘ ਜਾਂ ਗਲਤ ਹਰਕਤ ਕੋਈ ਇਹਨਾਂ ਲੋਕਾਂ ਕਰ ਨਹੀਂ ਕੋਸ਼ਿਸ਼ ਕੀਤੀ ਗਈ ਆ ਕੀ ਕਹਿਣਾ ਇਸ ਬਾਰੇ ਅਸੀਂ ਇਹ ਕਹਿੰਦੇ ਆ ਕਿ ਜੇ ਅੱਜ ਤੇ ਇਹ ਕੱਲੀ ਕਰੇ ਸੀ ਤੇ ਇਹਦੇ ਨਾਲ ਹਰਕਰ ਕਰਤੇ ਕੱਲ ਨੂੰ ਹੋਰ ਵੀ ਕਿਸੇ ਨਾ ਕਰ ਸਕਦਾ ਇਹਦੇ ਤੇ ਸਖਤ ਸਖਤ ਕਾਰਵਾਈ ਕੀਤੀ ਜਾ ਸਕਦੀ ਕਿ ਗਾਂ ਵੀ ਨਾ ਕਹੀ ਨਾ ਕਰੇ ਪਹਿਲਾਂ ਪਿੰਡ ਚ ਰਿਕਾਰਡ ਉਹਦਾ ਕਿਤਰਾ ਦਾ ਇਦਾਂ ਦਾ ਹੀ ਪਹਿਲਾਂ ਵੀ ਇਦਾਂ ਹੀ ਕੋਈ ਨੋ ਹਤੀ ਆਪਦੀ ਆਪਦੇ ਆਪਦਿਆਂ ਚ ਇਹੋ ਜੇ ਕੰਮ ਕਰਦਾ ਫਿਰਦਾ ਏ ਇਹ ਹੁਣ ਕੀ ਕਾਰਵਾਈ ਦੀ ਮੰਗ ਹੈ ਤੁਹਾਡੇ ਤੋਂ ਹੁਣ ਕਾਰਵਾਈ ਦੀ ਇਹ ਮੰਗ ਹੈ ਆਪੀ ਇਹ ਜਿਹੜਾ ਪ੍ਰਚਾਰ ਇਹਦਾ ਇਹਦੇ ਤੇ ਦਿੱਤਾ ਹੈ ਤੇ ਇਹਦੇ ਤੇ ਸਖਤ ਸਖਤ ਕਾਰਵਾਈ ਲਾਈ ਜਾਵੇ। ਹਾਂਜੀ ਮੈਂ ਇੱਕ ਦਰਖਾਸਤ ਆਈ ਹੈ ਮਹਿਮੂਦਪੁਰ ਪਿੰਡ ਤੋਂ ਜਿੱਥੇ ਕਿ ਲੜਕੀ ਦੇ ਨਾਲ ਜਿਹੜੀ ਜ਼ਬਰਦਸਤੀ ਕੋਸ਼ਿਸ਼ ਕੀਤੀ ਗਈ ਤੇ ਚਾਕੂ ਵਗੈਰਾ ਮਾਰੇ ਗਏ ਆ ਜੀ ਉਸ ਬਾਰੇ ਕੀ ਫੈਰ ਹੈ? ਇਹਦੇ ਵਿੱਚ ਜੀ ਹਜੇ ਜ਼ਬਰਦਸਤੀ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਲੜਕੀ ਜਿਹੜੀ ਹਸਪੀਟਲ ਦਾਖਲਾ ਸਿਵਲ ਹਸਪੀਟਲ ਉੱਥੋਂ ਜਿਹੜੀ ਐਮਐਲਆਰ ਆਊਗੀ ਉਸ ਹਸਾਬ ਨਾਲ ਜਿਹੜੀ ਬੰਦੀ ਕਾਰਵਾਈ ਕੁਰੀ ਦੀ ਸਟੇਟਮੈਂਟ ਦੇ ਅਕੋਰਡਿੰਗ ਅਮਲ ਚ ਲਿਆਂਦੀ ਜਾਊਗੀ।